ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅਮ ਸੇਕ ਤੁ ਹੀ ਜਾਣਦੇ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਜ ਮੁਖਮੰਦੀ ਨੂੰ ਕਹਿੰਦੇ ਆ ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਸੋ ਅੱਜ ਜਿਹੜਾ ਵਾ ਇਸ ਬੱਚੇ ਨੇ ਖੜੇ ਆ ਕਿ ਮਹਾਰਾਜ ਨੇ ਜੀਵਾਂ ਲਈ ਆ ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ ਕੀ ਆ ਜਾਂ ਕੀ ਮਸਲਾ ਖੜੇ ਕੇਸਾਂ ਕਰਕੇ ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਦੇ ਸਾਨੂੰ ਹੁਕਮ ਕੀ ਸੰਦੇ ਬਾਰੇ ਕੀ ਕੀਤਾ ਪਾ ਜਾਣਦੇ ਆ ਬਿਨਾ ਸ਼ਸਤਰ ਕੇਸਰੀ ਨੂੰ ਦੇਹੁਣਾ ਦਿਦਾਰੇ ਤੇ ਇਹ ਵਿਦਵੀ ਹੋਈ ਕੇਸਾਂ ਦੀ ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾ ਨੇ ਕਿਰਪਾ ਕੀਤੀ ਆ ਆਏ ਆ ਤੇ ਲਿਖਤੀ ਤਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪਸਮਲਾਜਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਪੋਸ ਕੀਤਾ ਜਾਵੇ ਤੇ 295 ਜਦੋਂ ਦੇ ਪਰਚਾ ਕੀਤਾ ਜਾਵੇ ਸੋ ਕੇਸਾਂ ਦੀ ਬੇਰੁਮਤੀ ਦੇ ਕਰਕੇ ਖੜੇ ਨੇ ਸਾਰੇ ਤੇ ਇਹ ਸਾਡਾ ਫਰਜ਼ ਵੀ ਬਣਦਾ ਕੋਈ ਆਸਾਨ ਨਹੀਂ ਹੈਗਾ ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿਨੇ ਆ ਵਿਚਰਦੇ ਆ ਫਿਰ ਆਪਣਾ ਫਰਜ਼ ਵੀ ਬਣਦਾ ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ ਫੋਟੋ ਫੋਪਾ ਕੇ ਨਹੀਂ ਗੱਲ ਬਣਦੀ ਹੁੰਦੀ ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ ਤੇ ਗਰਾਊਂਡ ਤੇ ਕੰਮ ਤੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸਵਾਮਾਂ ਲੈਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ